ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜਿਹੜਾ ਆਪਾਂ ਡਬਲ ਬਾਰਡਰ ਆ ਕਿਵੇਂ ਬਣਾਈਏ। ਡਬਲ ਬਾਰਡਰ ਮਤਲਬ ਜਿਵੇਂ ਰੈਡੀਮੇਡ ਕੋਟੀਆਂ ਸਵੈਟਰਾਂ ਦੇ ਬਣਿਆ ਹੁੰਦਾ, ਜਿਹੜੇ 'ਚ ਆਪਣੇ ਜਿਹੜੇ ਇਹ ਨੀਚੇ ਕੁੰਡੇ ਪਾਉਣੇ ਜਦੋਂ ਆਪਾਂ, ਤਾਂ ਇਹ ਕੁੰਡੇ ਦਿਖਾਈ ਨਹੀਂ ਦਿੰਦੇ, ਤਾਂ ਇਸ ਤਰ੍ਹਾਂ ਬਾਰਡਰ ਬਣਦਾ ਆਪਣਾ। ਜਿਵੇਂ ਰੈਡੀਮੇਡ ਕੋਟੀਆਂ ਦੇ ਸਵੈਟਰਾਂ ਦੇ ਬਾਰਡਰ ਬਣੇ ਹੁੰਦੇ ਆ, ਡਬਲ ਬਾਰਡਰ। ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਇਹ ਬਣਾਉਣਾ ਦੱਸੂੰਗੀ। ਵੈਸੇ ਕਈ ਤਰੀਕਿਆਂ ਨਾਲ ਬਣਦਾ ਡਬਲ ਬਾਰਡਰ, ਪਰ ਜਿਹੜਾ ਮੈਂ ਅੱਜ ਤੁਹਾਡੇ ਲਈ ਤਰੀਕਾ ਲੈ ਕੇ ਆਈ ਹਾਂ ਬਹੁਤ ਹੀ ਆਸਾਨ ਤਰੀਕਾ, ਬਹੁਤ ਹੀ ਸੌਖਾ ਤਰੀਕਾ। ਜਿਹੜਾ ਆਪਣਾ ਇਸ ਤਰ੍ਹਾਂ ਦਾ ਬਾਰਡਰ ਹੁੰਦਾ ਬਹੁਤ ਹੀ ਸੋਹਣਾ ਲੱਗਦਾ। ਜੈਂਟ ਸਵੈਟਰ ਤੇ ਪਾਓ, ਆਪਣੀਆਂ ਕੋਟੀਆਂ ਸਵੈਟਰਾਂ ਤੇ ਬਾਰਡਰ ਬਣਾਓ, ਬੱਚਿਆਂ ਦੇ ਕੋਟੀਆਂ ਸਵੈਟਰ ਤੇ ਬਣਾਓ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਇਹਦੇ ਲਈ ਆਪਾਂ ਜਿੰਨੇ ਵੀ ਕੁੰਡੇ ਲੈਣੇ ਲੈ ਸਕਦੇ ਹਾਂ, ਜਿੰਨੇ ਕੁੰਡੇ ਆਪਾਂ ਨੂੰ ਚਾਹੀਦੇ ਹੋਣਗੇ ਉਨੇ ਹੀ ਕੁੰਡੇ ਆਪਾਂ ਲੈ ਸਕਦੇ ਹਾਂ। ਤੇ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਇਸ ਬਾਰਡਰ ਨੂੰ ਬਣਾਉਣਾ ਤਾਂ ਸਿੰਗਲ ਕੁੰਡੇ ਪਾਉਣੇ ਆ, ਸਿੰਗਲ ਥ੍ਰੈਡ ਨਾਲ। ਜਿਵੇਂ ਮੈਂ ਤੁਹਾਨੂੰ ਇੱਥੇ ਪਾ ਕੇ ਦਿਖਾਉਣੀ ਹੈ ਇਸ ਤਰ੍ਹਾਂ। ਹੁਣ ਇਹ ਥ੍ਰੈਡ ਆਪਣੇ ਕੋਲ ਇਸ ਤਰ੍ਹਾਂ, ਤਾਂ ਇੱਧਰ ਆਪਾਂ ਥ੍ਰੈਡ ਛੱਡ ਲੈਣਾ ਜਿੰਨਾ ਆਪਾਂ ਨੂੰ ਚਾਹੀਦਾ ਹੋਊਗਾ, ਜਿੰਨੇ ਕੁੰਡੇ ਪਾਉਣੇ ਹੋਣਗੇ ਆਪਾਂ। ਫਿਰ ਆਪਾਂ ਇੱਧਰ ਆਪਣਾ ਗੋਲੇ ਵਾਲਾ ਥ੍ਰੈਡ ਹੈ ਤੇ ਇੱਧਰ ਆਪਾਂ ਇਹ ਥ੍ਰੈਡ ਛੱਡਿਆ ਜਿੰਨਾ ਆਪਾਂ ਨੂੰ ਚਾਹੀਦਾ ਹੋਊਗਾ। ਹੁਣ ਆਪਾਂ ਇੱਥੇ ਨੋਟ ਲਗਾ ਲੈਣੀ ਇਸ ਤਰ੍ਹਾਂ, ਸਿੰਪਲ ਨੋਟ ਲਗਾਉਣੀ ਹੈ ਇਸ ਤਰ੍ਹਾਂ। ਇੱਕ ਕੁੰਡਾ ਤਾਂ ਆਪਣਾ ਇਹ ਬਣ ਜਾਂਦਾ, ਠੀਕ ਹੈ। ਇਹਨੂੰ ਆਪਾਂ ਪਾ ਲਾਂਗੇ ਇਸ ਤਰ੍ਹਾਂ ਸਿਲਾਈ ਤੇ। ਫਿਰ ਅੱਗੇ ਜਿਹੜੇ ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਸਿੰਗਲ ਕੁੰਡੇ ਪਾਉਣੇ ਹੈ, ਸਿੰਪਲ ਕੁੰਡੇ ਇਸ ਤਰ੍ਹਾਂ, ਇਸ ਤਰ੍ਹਾਂ ਕੁੰਡੇ ਪਾਉਣੇ ਆਪਾਂ ਸਾਰੇ ਸਿੰਗਲ ਥ੍ਰੈਡ ਨਾਲ। ਡਿਜ਼ਾਈਨਰ ਕੁੰਡੇ ਨਹੀਂ ਪਾਉਣੇ, ਮਤਲਬ ਸਿੰਗਲ ਕੁੰਡੇ ਪਾਉਣੇ ਆ, ਸਿੰਪਲ ਕੁੰਡੇ ਸਿੰਗਲ ਥ੍ਰੈਡ ਨਾਲ ਇਸ ਤਰ੍ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇਸ ਤਰ੍ਹਾਂ ਕਰਕੇ ਮੈਂ ਕੁੰਡੇ ਪਾ ਲੈਣੀ ਹਾਂ। ਲਓ ਜੀ, ਹੁਣ 24 ਕੁੰਡੇ ਮੈਂ ਸਿਲਾਈ ਤੇ ਪਾ ਲਏ। ਤੁਸੀਂ ਜਿੰਨੇ ਵੀ ਕੁੰਡੇ ਪਾਉਣੇ ਆ ਉਨੇ ਕੁੰਡੇ ਪਾ ਸਕਦੇ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਡਬਲ ਬਾਰਡਰ ਬਣਾਉਣਾ। ਪਹਿਲਾ ਕੁੰਡਾ ਆਪਾਂ ਬਣਾ ਲਾਂਗੇ ਇਸ ਤਰ੍ਹਾਂ ਸਿੱਧਾ।
ਹੁਣ ਥ੍ਰੈਡ ਆਪਾਂ ਅੱਗੇ ਲੈ ਕੇ ਆਵਾਂਗੇ ਇਸ ਤਰ੍ਹਾਂ, ਤੇ ਜਿਹੜੀ ਹੁਣ ਆਪਣੀ ਇਹ ਸਿਲਾਈ ਹੈ ਇਸ ਤਰ੍ਹਾਂ ਘੁਮਾ ਕੇ ਇਹਨੂੰ ਆਪਾਂ ਪਿੱਛੇ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਆਪਾਂ ਉਲਟਾ ਬੁਣ ਲਾਂਗੇ। ਹੁਣ ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਸਿਲਾਈ ਨੂੰ ਉਸੇ ਤਰ੍ਹਾਂ ਨਾਰਮਲ ਪੋਜੀਸ਼ਨ 'ਚ ਲੈ ਆਵਾਂਗੇ ਜਿਵੇਂ ਪਹਿਲਾਂ ਆਪਣੀ ਸਿਲਾਈ ਸੀਗੀ, ਅੰਦਰ ਵੱਲ ਨੂੰ ਇਸ ਤਰ੍ਹਾਂ ਘੁਮਾ ਕੇ, ਤੇ ਇਹ ਸਿੱਧਾ ਕੁੰਡਾ ਆਪਾਂ ਬਣਾ ਲਾਂਗੇ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਅੱਗੇ, ਸਿਲਾਈ ਨੂੰ ਘੁਮਾ ਕੇ ਆਪਾਂ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਦਿਆਂਗੇ ਉਲਟਾ। ਫਿਰ ਥ੍ਰੈਡ ਕਰਾਂਗੇ ਪਿੱਛੇ, ਸਿਲਾਈ ਫਿਰ ਉਸੇ ਤਰ੍ਹਾਂ ਘੁਮਾ ਕੇ ਆਪਾਂ ਅੱਗੇ ਵੱਲ ਨੂੰ ਲੈ ਆਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਦਿਆਂਗੇ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਸਿਲਾਈ ਫਿਰ ਉਸੇ ਤਰ੍ਹਾਂ ਘੁਮਾ ਕੇ ਪਿੱਛੇ ਵੱਲ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਦਿਆਂਗੇ ਉਲਟਾ, ਥ੍ਰੈਡ ਪਿੱਛੇ, ਸਿਲਾਈ ਆਪਾਂ ਘੁਮਾ ਕੇ ਫਿਰ ਅੱਗੇ ਲੈ ਆਵਾਂਗੇ ਇਸ ਤਰ੍ਹਾਂ, ਤੇ ਇਹ ਕੁੰਡਾ ਬਣਾ ਦਿਆਂਗੇ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਵਾਂਗੇ, ਤੇ ਇਹ ਕੁੰਡਾ ਬਣਾ ਦਿਆਂਗੇ ਆਪਾਂ ਉਲਟਾ। ਹੁਣ ਥ੍ਰੈਡ ਪਿੱਛੇ, ਸਿਲਾਈ ਨੂੰ ਆਪਾਂ ਘੁਮਾ ਕੇ ਲੈ ਆਵਾਂਗੇ ਅੱਗੇ ਵੱਲ ਨੂੰ ਇਸ ਤਰ੍ਹਾਂ, ਤੇ ਇਹ ਕੁੰਡਾ ਬਣਾ ਲਾਂਗੇ ਆਪਾਂ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਸਿਲਾਈ ਘੁਮਾ ਕੇ ਆਪਾਂ ਇਸ ਤਰ੍ਹਾਂ ਲੈ ਜਾਵਾਂਗੇ ਪਿੱਛੇ ਵੱਲ, ਤੇ ਇਹ ਕੁੰਡਾ ਬਣਾ ਦਿਆਂਗੇ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਸਿਲਾਈ ਨੂੰ ਘੁਮਾ ਕੇ ਆਪਾਂ ਅੱਗੇ ਵੱਲ ਲੈ ਆਵਾਂਗੇ ਇਸ ਤਰ੍ਹਾਂ।
ਇਹ ਕੁੰਡਾ ਬਣਾ ਦਿਆਂਗੇ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਪਿੱਛੇ ਵੱਲ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਦਿਆਂਗੇ ਉਲਟਾ। ਥ੍ਰੈਡ ਪਿੱਛੇ, ਸਿਲਾਈ ਘੁਮਾ ਕੇ ਅੱਗੇ ਵੱਲ ਨੂੰ ਲੈ ਆਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਲਾਂਗੇ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਪਿੱਛੇ ਵੱਲ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਲਾਂਗੇ ਉਲਟਾ। ਥ੍ਰੈਡ ਪਿੱਛੇ, ਸਿਲਾਈ ਘੁਮਾ ਕੇ ਅੱਗੇ ਵੱਲ ਨੂੰ ਲੈ ਆਵਾਂਗੇ ਇਸ ਤਰ੍ਹਾਂ। ਇਹ ਕੁੰਡਾ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਲੈ ਜਾਵਾਂਗੇ ਪਿੱਛੇ ਵੱਲ ਨੂੰ ਇਸ ਤਰ੍ਹਾਂ। ਇਹ ਕੁੰਡਾ ਬਣਾ ਲਾਂਗੇ ਆਪਾਂ ਉਲਟਾ। ਥ੍ਰੈਡ ਪਿੱਛੇ, ਸਿਲਾਈ ਘੁਮਾ ਕੇ ਅੱਗੇ ਵੱਲ ਨੂੰ ਲੈ ਆਵਾਂਗੇ। ਇਹ ਕੁੰਡਾ ਬਣਾ ਲਾਂਗੇ ਆਪਾਂ ਸਿੱਧਾ। ਸਿਲਾਈ ਘੁਮਾ ਕੇ ਫੇਰ ਉਸੇ ਤਰ੍ਹਾਂ ਅੱਗੇ ਲੈ ਆਵਾਂਗੇ। ਇਹ ਕੁੰਡਾ ਬਣਾ ਲਾਂਗੇ ਆਪਾਂ ਉਲਟਾ। ਥ੍ਰੈਡ ਪਿੱਛੇ, ਸਿਲਾਈ ਘੁਮਾ ਕੇ ਆਪਾਂ ਉਸੇ ਤਰ੍ਹਾਂ ਅੱਗੇ ਵੱਲ ਨੂੰ ਲੈ ਆਵਾਂਗੇ। ਇਹ ਕੁੰਡਾ ਬਣਾ ਲਾਂਗੇ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਆਪਾਂ ਪਿੱਛੇ ਵੱਲ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਬਣਾ ਲਾਂਗੇ ਉਲਟਾ। ਥ੍ਰੈਡ ਪਿੱਛੇ, ਸਿਲਾਈ ਘੁਮਾ ਕੇ ਆਪਾਂ ਅੱਗੇ ਵੱਲ ਨੂੰ ਲੈ ਆਵਾਂਗੇ। ਇਹ ਕੁੰਡਾ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਆਪਾਂ ਪਿੱਛੇ ਵੱਲ ਨੂੰ ਲੈ ਜਾਵਾਂਗੇ ਇਸ ਤਰ੍ਹਾਂ। ਇਹ ਕੁੰਡਾ ਉਲਟਾ। ਥ੍ਰੈਡ ਪਿੱਛੇ, ਸਿਲਾਈ ਘੁਮਾ ਕੇ ਆਪਾਂ ਇਸ ਤਰ੍ਹਾਂ ਅੱਗੇ ਵੱਲ ਲੈ ਆਵਾਂਗੇ। ਇਹ ਕੁੰਡਾ ਸਿੱਧਾ। ਥ੍ਰੈਡ ਅੱਗੇ, ਸਿਲਾਈ ਘੁਮਾ ਕੇ ਆਪਾਂ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਵਾਂਗੇ ਤੇ ਇਹ ਕੁੰਡਾ ਬਣਾ ਲਾਂਗੇ ਉਲਟਾ। ਇਸ ਤਰ੍ਹਾਂ ਇੱਕ ਸਿਲਾਈ ਕੰਪਲੀਟ ਹੋ ਗਈ ਆਪਣੀ। ਹੁਣ ਦੂਸਰੀ ਸਿਲਾਈ ਬਣਾਉਣੀ ਆਪਾਂ। ਹੁਣ ਜਿਹੜਾ ਕੁੰਡਾ ਆਪਣਾ ਇਧਰੋਂ ਸਿੱਧਾ ਦਿਖਾਈ ਦਿੰਦਾ, ਉਹਨੂੰ ਆਪਾਂ ਸਿੱਧਾ ਬਣਾ ਲਾਂਗੇ। ਥ੍ਰੈਡ ਕਰਾਂਗੇ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ, ਇਹ ਕੁੰਡਾ ਸਿੱਧਾ ਜਿਹੜਾ ਇੱਧਰ ਸਿੱਧਾ ਦਿਖਾਈ ਦਿੰਦਾ। ਥ੍ਰੈਡ ਅੱਗੇ, ਇਹ ਕੁੰਡਾ ਸਲਿੱਪ, ਉਲਟਾ ਕੁੰਡਾ ਸਲਿੱਪ ਕਰਨਾ, ਸਿੱਧਾ ਕੁੰਡਾ ਆਪਾਂ ਬਣਾਉਣਾ ਇਸ ਤਰ੍ਹਾਂ। ਉਲਟਾ ਕੁੰਡਾ ਸਲਿੱਪ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਕਰਾਂਗੇ ਸਲਿੱਪ, ਸਿੱਧਾ ਕੁੰਡਾ ਥ੍ਰੈਡ ਪਿੱਛੇ ਕਰਕੇ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ ਸਿੱਧਾ ਕੁੰਡਾ ਬਣਾਵਾਂਗੇ। ਲਾਸਟ ਤੇ ਹੁਣ ਉਲਟਾ ਕੁੰਡਾ ਆਪਾਂ ਬਣਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਆ ਗਏ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ 'ਚ ਆਪਾਂ ਜਿਵੇਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੇ ਆ, ਹੁਣ ਅੱਗੇ ਆਪਾਂ ਉਸੇ ਤਰ੍ਹਾਂ ਬਣਾਉਂਦੇ ਜਾਣੇ। ਇੱਕ ਕੁੰਡਾ ਸਿੱਧਾ, ਉਲਟਾ ਕੁੰਡਾ ਉਲਟਾ, ਸਿੱਧਾ ਕੁੰਡਾ ਇਸ ਤਰ੍ਹਾਂ ਸਿੱਧਾ, ਇੱਕ ਕੁੰਡਾ ਉਲਟਾ, ਸਿੱਧੇ ਕੁੰਡੇ ਤੇ ਸਿੱਧਾ, ਉਲਟੇ ਕੁੰਡੇ ਤੇ ਉਲਟਾ, ਸਿੱਧੇ ਕੁੰਡੇ ਤੇ ਸਿੱਧਾ ਇਸ ਤਰ੍ਹਾਂ, ਉਲਟੇ ਕੁੰਡੇ ਤੇ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਇਹ ਹੁਣ ਅੱਗੇ ਜਿਹੜਾ ਆਪਣਾ ਬਾਰਡਰ ਇਸੇ ਤਰ੍ਹਾਂ ਬਣਨਾ, ਜਿਵੇਂ ਆਪਾਂ ਸਿੱਧੇ ਉਲਟੇ ਦਾ ਬਾਰਡਰ ਬਣਾਉਣੇ ਉਸੇ ਤਰ੍ਹਾਂ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਫਿਰ ਉਸੇ ਤਰ੍ਹਾਂ ਉਲਟੇ ਪਾਸੇ ਤੋਂ ਜਿਹੜਾ ਕੁੰਡਾ ਆਪਾਂ ਨੂੰ, ਜਿਹੜਾ ਕੁੰਡਾ ਸਿੱਧਾ ਦਿਖਾਈ ਦਿੰਦਾ ਸਿੱਧਾ ਬਣਾ ਲਾਂਗੇ, ਜਿਹੜਾ ਉਲਟਾ ਉਲਟਾ, ਜਿਹੜਾ ਕੁੰਡਾ ਸਿੱਧਾ ਸਿੱਧਾ ਬਣਾ ਲਾਂਗੇ, ਉਲਟਾ ਕੁੰਡਾ ਉਲਟਾ ਬਣਾਵਾਂਗੇ, ਸਿੱਧਾ ਕੁੰਡਾ ਸਿੱਧਾ ਸਿੱਧਾ ਬਣਾ ਲਾਂਗੇ, ਉਲਟਾ ਕੁੰਡਾ ਉਲਟਾ ਬਣਾਵਾਂਗੇ। ਇਸ ਤਰ੍ਹਾਂ ਅੱਗੇ ਆਪਾਂ ਸਿੰਪਲ ਬਾਰਡਰ, ਜਿਵੇਂ ਆਪਾਂ ਸਿੱਧੇ ਉਲਟੇ ਦਾ ਬਾਰਡਰ ਬਣਾਉਣੇ ਆ, ਉਸੇ ਤਰ੍ਹਾਂ ਬਣਾਉਂਦੇ ਜਾਣਾ।
ਤੇ ਜਦੋਂ ਆਪਾਂ ਇਸ ਤਰ੍ਹਾਂ ਸਲਾਈਆਂ ਬਣਾਉਂਦੇ ਜਾਵਾਂਗੇ ਤਾਂ ਜਿਹੜਾ ਆਪਣਾ ਬਾਰਡਰ ਹੈ ਇਸ ਤਰ੍ਹਾਂ ਬਣਦਾ ਜਾਂਦਾ ਹੈ। ਇਹਦੀ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ ਜਿੰਨੀ ਤੁਹਾਨੂੰ ਚਾਹੀਦੀ ਹੋਊਗੀ, ਠੀਕ ਹੈ। ਤਾਂ ਇਸ ਤਰ੍ਹਾਂ ਆਪਣਾ ਡਬਲ ਬਾਰਡਰ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ। ਤੁਹਾਨੂੰ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।